ਇਹ ਵਿਰਾਸਤੀ ਘਰ ਗੁਰੂ ਅਮਰਦਾਸ ਪਾਤਸ਼ਾਹ ਜੀ ਔਰ ਬਾਬਾ ਤੇਜਭਾਨ ਭੱਲੇ ਦੇ ਪਰਿਵਾਰ, ਸਾਰਾ ਇਹ ਖਾਨਦਾਨ ਇੱਥੇ ਸੀ, ਜਿਹੜੇ ਉਹਨਾਂ ਦੇ ਦਾਦਾ ਸੀ। ਉਹਨਾਂ ਦੇ ਵੱਲੋਂ ਇਹ ਘਰ, ਪੁਰਾਤਨ ਘਰ ਉਹਨਾਂ ਦਾ ਤਾਂ ਉਹਨਾਂ ਦੀ ਹੀ ਪ੍ਰਾਪਰਟੀ ਸੀ ਇਹ। ਲੇਕਿਨ ਜਦੋਂ ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਇੱਥੇ, ਉਹਨਾਂ ਨੇ ਦੂਜੇ ਗੁਰੂ ਪਾਤਸ਼ਾਹ ਜੀ ਮਿਲਣ ਦੀ ਚਾਹਤ ਕੀਤੀ ਔਰ ਬੀਬੀ ਅਮਰੋ ਜੀ ਆਪਣੇ ਪਿਤਾ ਜੀ ਨੂੰ ਇੱਥੋਂ ਮਿਲਾਉਣ ਵਾਸਤੇ ਗਏ ਔਰ 12 ਸਾਲ ਸੇਵਾ ਕਰਨ ਤੋਂ ਬਾਅਦ, ਗੁਰਿਆਈ ਮਿਲਣ ਤੋਂ ਬਾਅਦ ਇੱਕ ਵਾਰ ਇੱਥੇ ਇਸ ਘਰ ਵਿੱਚ ਆਏ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ। ਲੇਕਿਨ ਉਸ ਤੋਂ ਬਾਅਦ ਜਦੋਂ ਗੁਰਿਆਈ ਤੋਂ ਬਾਅਦ ਜਦੋਂ ਭੱਲਾ ਪਰਿਵਾਰ ਇੱਥੋਂ ਜਾਣਾ ਸ਼ੁਰੂ ਕੀਤਾ, ਉਹਨਾਂ ਦੇ ਕੁਝ ਪਰਿਵਾਰ ਜਿਵੇਂ ਗੋਇੰਦਵਾਲ ਸਾਹਿਬ ਚਲੇ ਗਏ, ਉਹ ਇੱਕ ਇੱਕ ਕਰਕੇ ਜਦੋਂ ਪਰਿਵਾਰ ਵੱਧਦਾ ਗਿਆ, ਉਹ ਕੁਛ ਛੇਹਰਟਾ ਸਾਹਿਬ, ਕੁਛ ਆਪਣਾ ਹੋਰ ਕਲੋਨੀਆਂ ਦੇ ਵਿੱਚ, ਕੋਈ ਬੰਬਈ, ਕੁਛ ਗੁਜਰਾਤ ਵਿੱਚ ਲੋਕ ਚਲੇ ਗਏ। ਅਖੀਰਲਾ ਪਰਿਵਾਰ ਅੰਦਾਜ਼ਾ 1984 ਵਿੱਚ ਇੱਥੋਂ ਸ਼ਾਇਦ ਗਿਆ, ਆਹ ਜਿਹੜਾ ਨਾਲ ਵਾਲਾ ਘਰ ਸੀ। ਉਹ ਜਦੋਂ ਇਹ ਸਾਰੇ ਘਰ ਇੱਥੋਂ ਚਲੇ ਗਏ, ਇਹ ਘਰ ਆ ਗਏ ਪਿੰਡ ਦੇ ਬੰਦਿਆਂ ਕੋਲ। ਉਹਨਾਂ ਨੇ ਪੁਰਾਣੇ ਘਰ ਢਾਹ ਕੇ ਉਹਦੇ ਉੱਤੇ ਨਵੇਂ ਘਰ ਬਣਾ ਲਏ ਔਰ ਜਦੋਂ ਨਵੇਂ ਘਰ ਲੋਕਾਂ ਨੇ ਬਣਵਾਏ, ਉਹ ਸਾਰੇ ਇੱਥੇ ਗਵਾਹ ਨੇ। ਉਹ ਸਾਰੇ ਲੋਕ ਇੱਥੇ ਸੁੱਖ ਦੀ ਨੀਂਦ ਨਹੀਂ ਸੌਂ ਸਕੇ, ਕਿਉਂਕਿ ਉਹ ਇਤਿਹਾਸਕ ਸਥਾਨ ਸੀ ਔਰ ਇੱਥੇ ਲੋਕ ਡਰਿੰਕ ਵੀ ਕਰਦੇ ਰਹੇ, ਨਸ਼ਾ ਵੀ ਵਰਤਦੇ ਰਹੇ। ਉਹਦੇ ਮੁਤਾਬਕ ਉਹਨਾਂ ਨੂੰ ਮੁਸ਼ਕਲਾਂ ਵੀ ਆਈਆਂ।
ਅਸੀਂ ਇੱਥੇ ਸਾਡੇ ਬਜ਼ੁਰਗਾਂ ਨੇ ਹਵੇਲੀ ਬਣਾਈ ਆ, ਮੱਕੀ ਹਾਲ। ਉਹ ਅਸੀਂ ਬਣਾਇਆ ਹੀ ਇਸੇ ਕਰਕੇ ਸੀ ਕਿ ਪਿੰਡ ਦੇ ਵਿੱਚ ਕਿਸੇ ਬੰਦੇ, ਕਿਸੇ ਜੀ ਕੋਲੋਂ, ਘਰ ਕੋਲੋਂ, ਮਾੜੇ ਤੋਂ ਮਾੜੇ ਕੋਲੋਂ ਕਿਸੇ ਕੋਲ ਪੈਸੇ ਨਹੀਂ ਹੁੰਦੇ ਤੇ ਕੋਈ ਵਿਆਹ ਕਰਨਾ ਹੋਵੇ ਕਿਸੇ ਨੇ, ਕੋਈ ਮਰਗ ਹੋਈ ਗਈ ਹੋਵੇ ਤੇ ਉਹ ਫ੍ਰੀ ਖਾਤੇ ਦੇ ਵਿੱਚ ਉਹ ਬਣਾਈ, ਇਸ ਕਰਕੇ ਅਸੀਂ ਉੱਥੇ ਆਏ। ਤੇ ਅਸੀਂ 5-4 ਸਾਲ ਇੱਥੇ ਲੰਗਰ ਵੀ ਲਾਉਂਦੇ ਰਹੇ ਹਰ ਸਾਲ ਬਜ਼ੁਰਗਾਂ ਦੇ ਹੁੰਦੇ, ਪਰ ਬਜ਼ੁਰਗ ਚਲ ਗਏ, ਫਿਰ ਸਾਡਾ ਵੀ ਆਉਣਾ ਜਾਣਾ ਘਟ ਗਿਆ।
ਸਿੱਖ ਕੌਮ ਹਮੇਸ਼ਾ ਹੀ ਆਪਣੇ ਪੁਰਾਤਨ ਵਿਰਸੇ ਨੂੰ ਬਚਾਉਣ ਵਾਸਤੇ ਹੀਲੇ ਵਸੀਲੇ ਕਰਦੀ ਰਹਿੰਦੀ ਹੈ। ਉੱਥੇ ਹੀ ਅੰਮ੍ਰਿਤਸਰ ਦੇ ਬਾਸਰਕੇ ਗਿੱਲਾ ਪਿੰਡ ਦੇ ਵਿੱਚ ਇੱਕ 500 ਸਾਲ ਪੁਰਾਣਾ ਇਤਿਹਾਸਿਕ ਖੂਹ ਮਿਲਿਆ ਹੈ, ਜੋ ਕਿ ਗੁਰੂ ਸਾਹਿਬ ਦੇ ਸਮੇਂ ਦਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਇਸ ਖੂਹ ਦੇ ਦਰਸ਼ਨ ਕਰਨ ਵਾਸਤੇ ਹੁਣ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚ ਰਹੀ ਹੈ, ਉੱਥੇ ਹੀ ਬਾਬਾ ਅਮਰੀਕ ਸਿੰਘ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਅਤੇ ਇੱਥੇ ਹੀ ਗੱਲਬਾਤ ਕਰਦਿਆਂ ਬਾਬਾ ਅਮਰੀਕ ਸਿੰਘ ਨੇ ਦੱਸਿਆ ਕਿ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ, ਜੋ ਕਿ 29 ਦੇ ਵਿੱਚ ਆ ਰਿਹਾ ਹੈ, ਉਸ ਸਮੇਂ ਤੱਕ ਇਸ ਜਗ੍ਹਾ ਦੇ ਉੱਤੇ ਸੁੰਦਰ ਗੁਰੂ ਕੇ ਮਹਿਲ ਬਣਾਏ ਜਾਣਗੇ। ਉਧਰ ਹੀ ਦੂਜੇ ਪਾਸੇ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਜਦੋਂ ਬਾਬਾ ਅਮਰੀਕ ਸਿੰਘ ਇੱਥੇ ਪਹੁੰਚੇ ਸਨ ਤਾਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਇਸ ਜਗ੍ਹਾ ਦੇ ਉੱਤੇ ਸੁੰਦਰ ਗੁਰੂ ਕੇ ਮਹਿਲ ਬਣਨੇ ਚਾਹੀਦੇ ਨੇ ਅਤੇ ਉਹਨਾਂ ਨੇ ਇਸ ਬੇਨਤੀ ਨੂੰ ਸਵੀਕਾਰ ਕਰ ਲਿਆ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਆਸ ਹੈ ਕਿ ਇਸ ਜਗ੍ਹਾ ਦੇ ਉੱਪਰ ਸੁੰਦਰ ਗੁਰੂ ਸਾਹਿਬਾਨ ਦੇ ਮਹਿਲ ਵੀ ਬਣਾਉਣਗੇ।
ਬੇਨਤੀ ਹੈ ਜੀ, ਜੋ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਇਹ ਵਿਰਾਸਤੀ ਘਰ ਗੁਰੂ ਅਮਰਦਾਸ ਪਾਤਸ਼ਾਹ ਜੀ ਔਰ ਬਾਬਾ ਤੇਜਭਾਨ ਭੱਲੇ ਦੇ ਪਰਿਵਾਰ, ਸਾਰਾ ਇਹ ਖਾਨਦਾਨ ਇੱਥੇ ਸੀ, ਜਿਹੜੇ ਉਹਨਾਂ ਦੇ ਦਾਦਾ ਸੀ।
ਉਹਨਾਂ ਦੇ ਵੱਲੋਂ ਇਹ ਘਰ, ਪੁਰਾਤਨ ਘਰ ਉਹਨਾਂ ਦਾ ਤਾਂ ਉਹਨਾਂ ਦੀ ਹੀ ਪ੍ਰਾਪਰਟੀ ਸੀ ਇਹ। ਲੇਕਿਨ ਜਦੋਂ ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਇੱਥੇ ਬੀਬੀ ਅਮਰੋ ਜੀ ਦੇ ਗੁਰਬਾਣੀ ਪੜ੍ਹਨ ਦੇ ਮੁਤਾਬਕ ਔਰ ਉਹਨਾਂ ਦੀ ਜਦੋਂ ਸ਼ਬਦ ਸੁਣਨ ਤੋਂ ਬਾਅਦ ਉਹਨਾਂ ਨੇ ਦੂਜੇ ਗੁਰੂ ਪਾਤਸ਼ਾਹ ਜੀ ਮਿਲਣ ਦੀ ਚਾਹਤ ਕੀਤੀ ਔਰ ਬੀਬੀ ਅਮਰੋ ਜੀ ਆਪਣੇ ਪਿਤਾ ਜੀ ਨੂੰ ਇੱਥੋਂ ਮਿਲਾਉਣ ਵਾਸਤੇ ਗਏ ਔਰ 12 ਸਾਲ ਸੇਵਾ ਕਰਨ ਤੋਂ ਬਾਅਦ, ਗੁਰਿਆਈ ਮਿਲਣ ਤੋਂ ਬਾਅਦ ਇੱਕ ਵਾਰ ਇੱਥੇ ਇਸ ਘਰ ਵਿੱਚ ਆਏ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ। ਆਪ ਜੀ ਬਾਹਰ, ਇਸ ਪਿੰਡ ਤੋਂ ਬਾਹਰ ਗੁਰਦੁਆਰਾ ਸੰਨ ਸਾਹਿਬ ਵੀ ਆਪ ਜੀ ਸ਼ੋਭਤ ਹੈ ਤੇ ਆਪ ਜੀ ਦਰਸ਼ਨ ਵੀ ਕਰਦੇ ਹੋ। ਲੇਕਿਨ ਉਸ ਤੋਂ ਬਾਅਦ ਜਦੋਂ ਗੁਰਿਆਈ ਤੋਂ ਬਾਅਦ ਜਦੋਂ ਭੱਲਾ ਪਰਿਵਾਰ ਇੱਥੋਂ ਜਾਣਾ ਸ਼ੁਰੂ ਕੀਤਾ, ਉਹਨਾਂ ਦੇ ਕੁਝ ਪਰਿਵਾਰ ਜਿਵੇਂ ਗੋਇੰਦਵਾਲ ਸਾਹਿਬ ਚਲੇ ਗਏ, ਉਹ ਇੱਕ ਇੱਕ ਕਰਕੇ ਜਦੋਂ ਪਰਿਵਾਰ ਵੱਧਦਾ ਗਿਆ, ਉਹ ਕੁਛ ਛੇਹਰਟਾ ਸਾਹਿਬ, ਕੁਛ ਆਪਣਾ ਹੋਰ ਕਲੋਨੀਆਂ ਦੇ ਵਿੱਚ, ਕੋਈ ਬੰਬਈ, ਕੁਛ ਗੁਜਰਾਤ ਵਿੱਚ ਲੋਕ ਚਲੇ ਗਏ। ਅਖੀਰਲਾ ਪਰਿਵਾਰ ਅੰਦਾਜ਼ਾ 1984 ਵਿੱਚ ਇੱਥੋਂ ਸ਼ਾਇਦ ਗਿਆ, ਆਹ ਜਿਹੜਾ ਨਾਲ ਵਾਲਾ ਘਰ ਸੀ। ਉਹ ਜਦੋਂ ਇਹ ਸਾਰੇ ਘਰ ਇੱਥੋਂ ਚਲੇ ਗਏ, ਇਹ ਘਰ ਆ ਗਏ ਪਿੰਡ ਦੇ ਬੰਦਿਆਂ ਕੋਲ। ਉਹਨਾਂ ਨੇ ਪੁਰਾਣੇ ਘਰ ਢਾਹ ਕੇ ਉਹਦੇ ਉੱਤੇ ਨਵੇਂ ਘਰ ਬਣਾ ਲਏ। ਔਰ ਜਦੋਂ ਨਵੇਂ ਘਰ ਲੋਕਾਂ ਨੇ ਬਣਵਾਏ, ਉਹ ਸਾਰੇ ਇੱਥੇ ਗਵਾਹ ਨੇ। ਉਹ ਸਾਰੇ ਲੋਕ ਇੱਥੇ ਸੁੱਖ ਦੀ ਨੀਂਦ ਨਹੀਂ ਸੌਂ ਸਕੇ, ਕਿਉਂਕਿ ਉਹ ਇਤਿਹਾਸਕ ਸਥਾਨ ਸੀ ਔਰ ਇੱਥੇ ਲੋਕ ਡਰਿੰਕ ਵੀ ਕਰਦੇ ਰਹੇ, ਨਸ਼ਾ ਵੀ ਵਰਤਦੇ ਰਹੇ। ਉਹਦੇ ਮੁਤਾਬਕ ਉਹਨਾਂ ਨੂੰ ਪ੍ਰੋਬਲਮਾਂ, ਮੁਸ਼ਕਲਾਂ ਵੀ ਆਈਆਂ। ਔਰ ਉਸ ਤੋਂ ਬਾਅਦ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਇੱਥੋਂ ਦੇ ਮੌਜੂਦਾ ਮੈਂਬਰ ਸਾਹਿਬਾਨ ਵੱਲੋਂ ਉਹਨਾਂ ਨੇ ਸਾਨੂੰ ਦੱਸ ਪਾਈ ਵੀ ਤੁਸੀਂ ਇੱਥੇ ਇਹ ਸਥਾਨ ਹੈ, ਦੇਖੋ। ਫਿਰ ਅਸੀਂ ਰਿਸਰਚ ਕੀਤੀ। ਉਸ ਤੋਂ ਇਲਾਵਾ ਜਦੋਂ ਅਸੀਂ ਗੁਰੂ ਰਾਮਦਾਸ ਜੀ ਜਨਮ ਸਥਾਨ ਪਾਕਿਸਤਾਨ ਲਾਹੌਰ ਵਿਖੇ ਜਦੋਂ ਅਸੀਂ ਚੂਨਾ ਮੰਡੀ ਸੇਵਾ ਕਰਵਾ ਰਹੇ ਸੀ, ਸਾਨੂੰ ਇੱਥੇ ਜਿਹੜਾ ਇਤਿਹਾਸਕ ਉੱਥੇ ਕੰਮ ਕਰਨ ਵਾਲਾ ਸੀ ਪੁਰਾਤੱਤਵ ਵਿਭਾਗ ਵਿੱਚੋਂ, ਉਹਨਾਂ ਨੇ ਸਾਨੂੰ ਸਾਰੇ ਨਕਸ਼ੇ, ਗੁਰੂ ਰਾਮਦਾਸ ਜੀ ਜਿਹੜੀ ਇੱਥੇ ਖੂਹੀ ਨਿਕਲੀ ਆ, ਉਹਦਾ ਨਕਸ਼ਾ ਵੀ ਸਾਨੂੰ ਉਹਨੇ ਕੱਢ ਕੇ ਦਿੱਤਾ। ਉਹ ਥੱਲੇ ਖੂਹੀ ਦੱਸ ਪਈ, ਜਦੋਂ ਅਸੀਂ ਉਹ ਪਟਾਈ ਕੀਤੀ, ਥੱਲੇ ਖੂਹੀ ਨਿਕਲੀ ਵੀ। ਉਸ ਤੋਂ ਬਾਅਦ ਸਾਨੂੰ ਇਸ ਘਰ ਬਾਰੇ ਸਾਰਾ ਨਕਸ਼ਾ ਆ ਸਾਰੇ ਇੱਥੋਂ ਦਾ ਉੱਤਰ ਦੱਖਣ ਚੜ੍ਹਦੇ ਵੱਲ ਦਾ ਸਾਨੂੰ ਸਾਰਾ ਉਹ ਦਿਖਾਇਆ। ਉਹ ਸ਼ਾਇਦ ਫਾਰਸੀ ਵਿੱਚ ਸੀਗਾ ਲਿਖਿਆ ਹੋਇਆ। ਔਰ ਉਸ ਤੋਂ ਇਲਾਵਾ ਸਾਨੂੰ ਇਹ ਵੀ ਦੱਸਿਆ ਕਿ ਗੁਰੂ ਰਾਮਦਾਸ ਜੀ ਨਾਨਕੇ ਦਾ ਘਰ ਗੁਰੂ ਅਮਰਦਾਸ ਦੇ ਘਰ ਤੋਂ ਕਿੰਨੀ ਦੂਰ ਸੀ, ਉਹ ਵੀ ਅਸੀਂ ਆਪਣਾ ਸਾਰਾ ਡਰਾਇੰਗ ਕਰ ਲਿਆ ਔਰ ਸਾਰਾ ਉਹਨੂੰ ਖੋਜ ਕਰ ਲਈ ਸੀ। ਹੁਣ ਅਸੀਂ ਇਸ ਸਥਾਨ ਦੀ ਸੇਵਾ ਜਿਹੜੀ ਹੈ, ਤਕਰੀਬਨ ਘਰ ਖਾਲੀ ਹੋ ਗਏ ਆ। ਇਸ ਘਰ ਖਾਲੀ ਹੋਣ ਤੋਂ ਬਾਅਦ ਹੁਣ ਅਸੀਂ 2 ਮਾਰਚ ਨੂੰ ਸਾਰੇ ਪੰਥ ਨੂੰ ਔਰ ਸਾਰੇ ਕਾਰ ਸੇਵਾ ਮਹਾਂਪੁਰਖਾਂ ਨੂੰ ਨਾਲ ਲੈ ਕੇ 2 ਮਾਰਚ ਨੂੰ ਇਹਦੀ ਕਾਰ ਸੇਵਾ ਆਰੰਭ ਕਰਨ ਜਾ ਰਹੇ ਹਾਂ ਜੀ।
ਸਾਡੀ ਪੁਰਾਣੀ ਹਵੇਲੀ ਹੈ ਪਿੱਛੇ। ਜੀ। ਅਸੀਂ ਬਾਬਾ ਜੀ ਨੂੰ ਮੱਥਾ ਟੇਕਤਾ ਆਪਣੇ ਗੁਰਦੁਆਰੇ ਵਾਸਤੇ, ਜੋ ਕਰਨਾ ਇਹਨਾਂ ਨੇ
ਜੋ ਇਹਨਾਂ ਨੇ ਕਰਨਾ ਜੀ।
ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਬੀਏ ਭੱਲਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਇੱਥੇ ਪਹੁੰਚੇ ਹੋ ਤੁਸੀਂ ਔਰ ਬਹੁਤ ਵੱਡਾ ਇਨੀਸ਼ੀਏਟਿਵ ਤੁਸੀਂ ਲਿੱਤਾ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਜੀ?
ਇਹਦੇ ਵਿੱਚ ਵੇਖੋ ਜੀ, ਬਾਬਾ ਜੀ ਬਜ਼ੁਰਗਾਂ ਦੀ ਜਾਇਦਾਦ
ਦੀ ਜਿੰਨੀ ਵੀ ਸਾਡੀ।
ਗੁਰੂ ਸਾਹਿਬ ਦੇ ਨਾਮ ਦੇ ਭਰਾ ਦੇ ਆਪਣੇ।
ਹਾਂਜੀ।
ਗੁਰੂਆਂ ਦੇ ਨਾਮ ਦੇ ਆਪਣੇ।
ਗੁਰੂ ਅਮਰਦਾਸ ਦੇ।
ਗੁਰੂ ਅਮਰਦਾਸ ਦੀ।
ਨਹੀਂ, ਨਹੀਂ, ਗੁਰੂ ਅਮਰਦਾਸ ਦੇ ਅਸੀਂ ਅੰਸ਼ ਚੋਂ ਆ ਜੀ। ਸਾਡੇ ਬਜ਼ੁਰਗ ਇੱਥੇ ਜੰਮੇ ਪਲੇ ਆ, ਇਸੇ ਪਿੰਡ ਦੇ ਹੀ ਆਪਾਂ। ਤੇ ਸਾਡੇ ਜਿੰਨੇ ਵੀ ਬਜ਼ੁਰਗਾਂ ਦੀ ਇੱਥੇ ਜੋ ਵੀ ਜਾਇਦਾਦ ਹੈ, ਜੋ ਵੀ ਸਾਡੇ ਹਵੇਲੀ ਹੈ, ਮਕਾਨ ਹੈ, ਅਸੀਂ ਆਪਾਂ ਗੁਰ ਘਰ ਨੂੰ ਜਿਹੜਾ ਉਹ ਦਾਨ ਖਾਤੇ ਦਿੰਦੇ ਪਏ ਆ। ਤੇ ਬਾਬਾ ਜੀ ਸਾਡੇ ਜਿਹੜੇ ਵੀ ਆ, ਇਹ ਕਰਤਾ ਧਰਤਾ ਵਾ, ਜਿੱਥੇ ਕਹਿਣਗੇ, ਜਿੱਥੇ ਹੈਗੇ, ਅਸੀਂ ਇਹਨਾਂ ਦੇ ਨਾਲ ਹੀ ਖਲੋਤੇ ਆ, ਪੂਰੇ ਪਿੰਡ ਦੇ ਨਾਲ ਹੀ ਆ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਜੀ ਇਹ?
550 ਸਾਲ ਕਰੀਬ ਹੋ ਚੱਲੇ ਆ ਜੀ, ਪਰ
ਅਸੀਂ ਆਪੋ ਆਪਣੀ ਥਾਂ ਤੇ ਸਾਰੇ ਬੱਚੇ ਠੀਕ ਹੈ ਜੀ, ਸਾਡੇ ਬਜ਼ੁਰਗ ਚਲੇ ਗਏ, ਅਸੀਂ ਆਪੋ ਆਪਣੀ ਥਾਂ ਤੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ, ਗੁਰੂ ਘਰ ਦੇ ਆਪਣਾ ਆਸ਼ੀਰਵਾਦ ਨਾਲ ਸਾਰੇ ਅਸੀਂ ਠੀਕ ਹੈਗੇ ਆ। ਆਪੋ ਆਪਣੀ ਥਾਂ ਤੇ ਸਾਰੇ ਸਭ ਹੈਸੀਅਤ ਆ। ਤੇ ਇੱਧਰ ਕਿਸੇ ਨੇ ਆਉਣਾ ਨਹੀਂ, ਤੇ ਜੇ ਗੁਰੂ ਘਰ ਵਾਸਤੇ ਕੋਈ ਸੇਵਾ ਦਾ ਸਾਨੂੰ ਮੌਕਾ ਮਿਲਿਆ ਤੇ ਅਸੀਂ ਪਿੱਛੇ ਨਹੀਂ ਹਟਣ ਵਾਲੇ। ਸਾਡੀ ਪੂਰੀ ਦੀ ਪੂਰੀ ਫੈਮਿਲੀ।
ਤੁਹਾਡੇ ਪਰਿਵਾਰਾਂ 'ਚ ਪਿਛਲੇ ਸਮਿਆਂ 'ਚ ਗੱਲ ਚੱਲਦੀ ਰਹੀ ਵੀ ਆਪਾਂ ਗੁਰੂ ਸਾਹਿਬ
ਹਾਂਜੀ, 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 ਬਿਲਕੁਲ। ਅਸੀਂ ਇੱਥੇ ਸਾਡੇ ਬਜ਼ੁਰਗਾਂ ਨੇ ਹਵੇਲੀ ਬਣਾਈ ਆ, ਮਕੀ ਆਪਣਾ ਹਾਲ।
ਹਾਲ।
ਉਹ ਅਸੀਂ ਬਣਾਇਆ ਹੀ ਇਸੇ ਕਰਕੇ ਸੀ ਕਿ ਪਿੰਡ ਦੇ ਵਿੱਚ ਕਿਸੇ ਬੰਦੇ, ਕਿਸੇ ਜੀ ਕੋਲੋਂ, ਘਰ ਕੋਲੋਂ, ਮਾੜੇ ਤੋਂ ਮਾੜੇ ਕੋਲੋਂ, ਕਿਸੇ ਕੋਲ ਪੈਸੇ ਨਹੀਂ ਹੁੰਦੇ ਤੇ ਕੋਈ ਵਿਆਹ ਕਰਨਾ ਹੋਵੇ ਕਿਸੇ ਨੇ, ਕੋਈ ਮਰਗ ਹੋਈ ਗਈ ਹੋਵੇ, ਤੇ ਉਹ ਫ੍ਰੀ ਖਾਤੇ ਦੇ ਵਿੱਚ ਉਹ ਬਣਾਇਆ ਸੀ। ਇਸ ਕਰਕੇ ਅਸੀਂ ਉੱਥੇ ਆਏ ਤੇ ਅਸੀਂ 5-4 ਸਾਲ ਇੱਥੇ ਲੰਗਰ ਵੀ ਲਾਉਂਦੇ ਰਹੇ ਹਰ ਸਾਲ, ਬਜ਼ੁਰਗਾਂ ਦੇ ਹੁੰਦਿਆਂ ਹੀ। ਪਰ ਬਜ਼ੁਰਗ ਚਲ ਗਏ, ਫਿਰ ਸਾਡਾ ਵੀ ਆਉਣਾ ਜਾਣਾ ਘਟ ਗਿਆ। ਪਰ ਗੁਰਦੁਆਰੇ ਅਸੀਂ ਫੇਰ ਵੀ ਆਉਂਦੇ ਹਾਂ।
ਕਿੰਨੇ ਭੱਲਾ ਪਰਿਵਾਰ ਇੱਥੇ ਸੀਗੇ?
ਸਾਡਾ ਜੀ ਘੱਟ ਤੋਂ ਘੱਟ 100 ਮੈਂਬਰ ਤੇ ਫੈਮਿਲੀ ਦਾ ਹੈਗਾ ਸੀ ਆਪਣਾ ਹੀ।
ਬਾਕੀ ਰਿਸ਼ਤੇਦਾਰ ਵੱਖਰੇ ਸੀ।
ਵੱਖਰੇ ਸੀ। ਸਾਡੇ ਆਪਣੇ ਗੁਰੂ
ਉਹ ਵੀ ਭੱਲਾ ਫੈਮਿਲੀ।
ਜ਼ਿਆਦਾਤਰ ਬਹੁਤਾਤ ਭੱਲੇ।
ਹਾਂਜੀ, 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 ਹਾਂਜੀ।
ਤੇ ਕਦੀ ਚੈੱਕ ਕੀਤਾ ਜੀ ਕਿੰਨੀ ਬੰਸ਼ਾਵਲੀ, ਕਦੀ ਦੇਖੀ ਕਿੰਨੀ ਪੀੜ੍ਹੀ ਹੈ ਜਿਹੜੀ
17ਵੀਂ, 18ਵੀਂ।
ਇਹ 17ਵੀਂ 18ਵੀਂ ਪੀੜ੍ਹੀ ਹੈ ਜੀ।
17ਵੀਂ 18ਵੀਂ ਪੀੜ੍ਹੀ ਤੇ ਸਾਡੀ ਹੈ ਜੀ ਆਪਣੀ ਫੈਮਿਲੀ ਦੇ, ਜਿਸ ਤਰ੍ਹਾਂ ਰਮੇਸ਼ ਆਹ ਵਾਲਾ ਸੁਭਾਸ਼ ਹੋਣੀ ਆ, ਸਤੀਸ਼ ਹੋਣਾ, ਉਹਨਾਂ ਦੇ ਵੱਖਰੇ ਜੀ।
ਕੋਈ ਹੈ ਬੰਸਾਵਲੀ ਕੋਈ ਬੰਸਾਵਲੀ ਹੈਗੀ ਪਰਿਵਾਰ ਦੀ?
ਹੈਂ ਜੀ? ਹਾਂਜੀ, ਹਾਂਜੀ। ਅੱਛਾ। ਮੇਰਾ ਹੁਣ ਫੋਨ ਕੱਲ੍ਹ ਹੀ ਗਵਾਚਾ, ਨਹੀਂ ਤਾਂ ਹੁਣੇ ਦਿਖਾ ਦੇਣਾ ਸੀ, ਮੈਂ ਉਹ 'ਚ ਹੀ ਰੱਖੀ ਹੋਈ ਆ।
ਨਹੀਂ, ਬਾਬਾ ਜੀ ਨੂੰ ਦੇ ਦਿਓ ਤੁਸੀਂ ਵੈਸੇ।
ਨਹੀਂ, ਉਹ ਫੋਨ ਗਵਾਚ ਗਿਆ ਜੀ, ਹੁਣ ਤਾਂ ਅਸੀਂ ਤੇ ਜਦੋਂ ਕਢਾ ਲੈਣੇ ਜੋ ਹੈਗੀ ਆ, ਅਸੀਂ ਕਢਾ ਲਈ।
ਦੇ ਦਾਂਗੇ।
ਅੱਗੇ ਵੀ ਦਿੱਤੀ ਸੀ ਬਾਬਾ ਜੀ ਕੋਲ, ਕਹਿੰਦੇ ਫੋਨ ਚੋਂ ਮਿਸ ਹੋ ਗਈ ਆ।
ਦੇ ਦਾਂਗੇ, ਕੋਈ ਨਹੀਂ ਉਹਦੀ।
ਤੇ ਮੇਰਾ ਵੀ ਰਾਤੀਂ ਵੀ ਫੋਨ ਗਵਾਚਾ, ਨਹੀਂ ਤਾਂ ਹੁਣੇ ਹੀ ਦੇ ਦੇਣੀ।
ਇਤਿਹਾਸ ਬਣਨਾ ਜੀ, ਮੁੜ ਕੇ ਬਾਬਾ ਜੀ ਸਾਰੀ ਸੰਗਤਾਂ ਨੂੰ ਵੀ ਦੱਸਿਆ ਕਰਨਗੇ, ਸਾਰੇ ਤੁਹਾਡੇ ਪਰਿਵਾਰਾਂ ਦਾ ਵੀ ਜ਼ਿਕਰ ਹੋਣਾ ਚਾਹੀਦਾ।
ਨਹੀਂ ਜੀ, ਨਹੀਂ, 2 ਸਾਲ ਹੋ ਗਏ, ਸੁਣੋ ਗੱਲ, 2 ਸਾਲ ਹੋ ਗਏ, ਬਾਬਾ ਜੀ ਨੇ ਸਭ ਤੋਂ ਪਹਿਲਾਂ ਸਾਡੇ ਵੱਲ ਆਏ ਸੀ ਵੀ ਆਪਣੇ ਘਰ ਇੱਥੇ ਛੇਹਰਟੇ ਨਾਰਾਇਣਗੜ੍ਹ, ਤੇ ਅਸੀਂ ਨਾਲ ਆਣ ਕੇ ਇਹਨਾਂ ਦਾ ਬੜਾ ਪੂਰਾ ਜਿੱਥੇ ਕਿਹਾ ਉੱਥੇ ਅਸੀਂ ਖਲੋਤੇ ਆ ਤੇ ਸਹਿਯੋਗ ਦਿੱਤਾ ਵਾ।
ਤੁਹਾਡੇ ਤੋਂ ਜਿਹੜੇ ਪੁਰਾਣੇ ਜਿੰਨੇ ਕੁ ਵੀ ਬਜ਼ੁਰਗ ਸਮਝ ਲਓ, ਤੁਹਾਡੇ ਦਾਦਾ ਜੀ ਹੋਣਗੇ, ਉੱਥੋਂ ਤੱਕ ਤੇ ਤੁਹਾਨੂੰ ਯਾਦ ਹੋਊਗਾ।
ਹਾਂਜੀ, ਹਾਂਜੀ।
ਉਹ ਮਤਲਬ ਕੀ ਦੱਸਦੇ ਸੀ ਵੀ ਇੱਥੇ ਕੀ ਕੁਝ ਹੁੰਦਾ ਸੀ, ਕਿਸ ਤਰ੍ਹਾਂ ਦਾ ਸੀਗਾ?
ਦੇਖੋ, ਜਿਹੜੇ ਤਾਂ ਸਾਡੇ ਬਜ਼ੁਰਗ ਆ, ਸਾਡੇ ਫਾਦਰ, ਇਹਨਾਂ ਦੇ ਫਾਦਰ, ਉਹ ਤੇ ਜੰਮੇ ਪਲੇ ਹੀ ਇੱਥੋਂ ਦੇ ਆ ਜੀ।
ਨਹੀਂ, ਤੁਹਾਡੇ ਦਾਦਾ ਜੀ ਤੱਕ ਮਤਲਬ।
ਦਾਦਾ ਜੀ ਤੇ ਇੱਥੇ ਹੀ ਆ ਜੀ।
ਉਹਨਾਂ ਦੇ ਫੋਟੋ ਇੱਥੇ ਘਰ ਦੀ।
ਪਲੇ ਆ।
ਨਹੀਂ, ਮੈਂ ਉਹੀ ਕਹਿ ਰਿਹਾ ਵੀ ਉਹਨਾਂ ਨੇ ਕੀ ਦੱਸਦੇ, ਕਿਸ ਤਰ੍ਹਾਂ ਦੀ ਥਾਂ ਹੁੰਦੀ ਸੀ, ਕਿਹੋ ਜਿਹਾ ਸੀ ਸਾਰਾ ਇਹ ਆਲਾ ਦੁਆਲਾ?
ਇਹ ਤਾਂ ਹੁਣ ਦੇਖੋ ਸਾਨੂੰ ਇਹਨਾਂ ਦਾ ਨਹੀਂ ਯਾਦ, ਅਸੀਂ ਤਾਂ ਜੰਮੇ ਪਲੇ ਆ ਭੱਲਿਆਂ ਵਾਲੀ ਗਲੀ 'ਚ ਜਾ ਕੇ।
ਦਾਦੇ ਦੇਖੋ ਜੀ ਦਾ ਯਾਦ ਹੁੰਦਾ, ਉਸ ਤੋਂ ਪਿੱਛੇ ਵਾਲਾ ਤਾਂ ਬਿਲਕੁਲ ਨਹੀਂ ਪਤਾ ਹੁੰਦਾ।
ਹੁਣ ਬਹੁਤੇ ਪਰਿਵਾਰ ਕਿੱਥੇ ਜਾ ਕੇ ਵਸੇ ਜੀ ਇੱਥੋਂ ਉੱਠ ਕੇ?
ਇੱਥੋਂ ਉੱਠ ਕੇ ਅਸੀਂ ਤਾਂ ਨਾਰਾਇਣਗੜ੍ਹ ਆ ਜੀ, ਕੁਝ ਵਪਾਰ ਸਾਡੇ ਵਿੱਚੋਂ ਬੰਬੇ ਚੱਲ ਗਏ ਆ।
ਨਾਰਾਇਣਗੜ੍ਹ ਜੀ। ਤਿੰਨ ਚਾਰ ਫੈਮਲੀਆਂ ਹੈਗੇ ਜੇ ਤੇ ਤਿੰਨ ਫੈਮਲੀਆਂ ਬਾਹਰ ਚਲ ਗਈਆਂ।
ਚੱਲ ਗਈਆਂ ਜੀ। ਹਾਂਜੀ ਹਾਂਜੀ ਹਾਂਜੀ।
ਜੀ ਬੰਬੇ।
ਬੰਬੇ ਚੱਲ ਗਏ ਆ ਜੀ ਕੁਝ।
ਕੋਈ ਬੰਬੇ ਚੱਲ ਗਏ, ਕੋਈ ਦਿੱਲੀ ਚੱਲ ਗਏ।
ਬਾਕੀ ਅਸੀਂ ਇੱਥੇ ਹੀ ਆ, ਜਿਹੜੇ ਅਸੀਂ ਤੁਹਾਡੇ ਕੋਲ ਤੋਂ ਅਸੀਂ ਇੱਥੇ ਰਹਿੰਦੇ ਆ।
ਤਿੰਨ ਫੈਮਲੀਆਂ ਤਿੰਨ ਫੈਮਲੀਆਂ ਇੱਥੇ ਹੀ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।